ਹਾਂਜੀ, ਅਸਲਾਮ ਵਾਲੇਕੁਮ ਰਹਿਮਤੁੱਲਾਹ, ਸੱਚੀ ਸਰਕਾਰ। ਹੋਰ ਕਿੱਦਾਂ ਸਾਰੇ ਮੇਰੇ ਭੈਣ ਭਾਈ ਜਿੰਨੇ ਵੀ ਲਾਈਵ ਅੱਜ ਹੋਏ ਆ? ਤਾਂ ਲਾਈਵ ਹੋਣਾ ਬਹੁਤ ਜ਼ਰੂਰੀ ਸੀਗਾ ਮੇਰੇ ਲਈ, ਕਿਉਂਕਿ ਕੱਲ ਦਾ ਬਾਬੇ ਮਨਪ੍ਰੀਤ ਨੇ ਆਪਣੇ ਤੇ ਪਰਚਾ ਕਰਵਾਇਆ ਆ, ਠੀਕ ਹੈ। ਅਹ ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਖੁਸ਼ੀ ਸੀ ਪਰਚਾ ਕਰਾਉਣਾ, ਉਹਨਾਂ ਦਾ ਸ਼ੌਂਕ ਸੀਗਾ, ਕਰਾ ਲਿਆ ਬੀਬੀ ਤੇ ਪਰਚਾ, ਕੋਈ ਗੱਲ ਨਹੀਂ। ਅਹ ਮਾਲਕ ਉਹਨੂੰ ਤਰੱਕੀਆਂ ਬਖਸ਼ੇ ਦਾਤਾ ਜੀ ਹੋਰ ਵੀ ਜ਼ਿਆਦਾ, ਤੇ ਕੋਈ ਗੱਲ ਨਹੀਂ, ਆਪਾਂ ਖੁਸ਼ ਆ, ਹੈਪੀ ਆ। ਅਹ ਮੇਰੇ ਭੈਣ ਭਾਈ ਜਿੰਨੇ ਵੀ ਲਾਈਵ 'ਚ ਜੁੜਦੇ, ਮਾਲਕ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਦਾਤਾ ਸਰਕਾਰ। ਤੇ ਬਹੁਤ ਖੁਸ਼ ਆ ਅਸੀਂ, ਕੋਈ ਗੱਲ ਨਹੀਂ, ਪਰਚਾ ਕਰਾਤਾ, ਕੋਈ ਗੱਲ ਨਹੀਂ, ਬੰਦਿਆਂ ਦੇ ਪਰਚੇ ਪੈਂਦੇ ਜਾਂਦੇ ਆ, ਕੋਈ ਗੱਲ ਨਹੀਂ। ਅਸੀਂ ਆਪਣੇ ਪੀਰ ਲਈ ਆਪਣੇ ਤੇ ਪਰਚਾ ਕਰਵਾਇਆ, ਕੋਈ ਟੈਨਸ਼ਨ ਨਹੀਂ ਹੈਗੀ ਕੋਈ ਕਿਸੇ ਗੱਲ ਦੀ, ਕਿਉਂਕਿ ਅਸੀਂ ਨਾ ਕਿਸੇ ਨੂੰ ਮਾੜਾ ਬੋਲਿਆ, ਨਾ ਮਾੜਾ ਸ਼ਬਦ ਬੋਲਿਆ। ਦੇਖੋ ਜੀ, ਬਹੁਤ ਕੁਝ ਦੁਨੀਆ ਦੇ ਵਿੱਚ ਹੁੰਦਾ, ਪਰ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਿਆ। ਪਰ ਚਲੋ ਇਹਨਾਂ ਦੀ ਮੌਜ ਸੀਗੀ, ਇਹਨਾਂ ਦੀ ਖੁਸ਼ੀ ਸ਼ਾਇਦ ਇਸੇ ਵਿੱਚ ਸੀਗੀ ਵੀ ਪਰਚਾ ਕਰਾਉਣਾ। ਚਲੋ ਕੋਈ ਗੱਲ ਨਹੀਂ, ਅਹ ਅਸੀਂ ਹੈਪੀ ਆ, ਖੁਸ਼ ਆ, ਅਸੀਂ ਆਪਣਾ ਰਾਜੀ ਬਾਜੀ ਆ, ਸਭ ਕੁਝ ਠੀਕ ਆ, ਕੋਈ ਗੱਲ ਨਹੀਂ। ਜੇ ਪਰਚੇ ਹੁੰਦੇ ਆ ਤੇ ਜ਼ਮਾਨਤਾਂ ਵੀ ਆ ਲਿਖੀਆਂ ਨਾਲ, ਕੋਈ ਗੱਲ ਨਹੀਂ ਜੀ, ਅਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਬਾਕੀ ਗੱਲ ਇਸ ਤਰ੍ਹਾਂ ਵੀ ਦੇਖੋ, ਝੂਠ ਨੇ ਝੂਠ ਰਹਿਣਾ, ਸੱਚ ਤੁਹਾਡੇ ਸਾਹਮਣੇ ਆਊਗਾ, ਪਰ ਥੋੜਾ ਟਾਈਮ ਲੱਗੂਗਾ। ਸੱਚਾਈ ਮੈਂ ਸਾਹਮਣੇ ਲੈ ਕੇ ਆਉਂਗੀ। ਹਰ ਚੀਜ਼ ਦਾ ਮੈਨੂੰ ਸਬੂਤ ਚਾਹੀਦਾ, ਕਿਉਂਕਿ ਹਰ ਚੀਜ਼ ਦਾ ਸਬੂਤ ਮੈਂ ਲੈ ਕੇ ਅਹ, ਸਾਹਮਣੇ ਲਿਆਉਣਾ ਹੈ। ਜੋ ਜੋ ਵੀ ਮੇਰੇ ਤੇ ਇਹਨਾਂ ਨੇ ਐਲੀਗੇਸ਼ਨ ਲਾਏ ਆ, ਮੇਰੇ ਘਰ ਵਾਲੇ ਦੇ ਐਲੀਗੇਸ਼ਨ ਲਾਏ ਆ, ਠੀਕ ਹੈ, ਜੋ ਵੀ ਮੈਂ ਸਾਹਮਣੇ ਲੈ ਕੇ ਆਉਣੇ ਸਬੂਤ। ਅਹ, ਮੈਨੂੰ ਕੋਈ ਡਰ ਭੈ ਨਹੀਂ ਗੀ, ਕਿਉਂਕਿ ਸੱਚ ਨੇ ਸੱਚ ਰਹਿਣਾ। ਅਹ, ਇਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਵੀ ਬੀਬੀ ਨੇ ਅੰਦਰ ਬੈਠ ਕੇ ਮਾਫੀ ਮੰਗੀ, ਮੇਰੀ ਕੋਈ ਮਾਫੀ ਨਹੀਂ ਸੀਗੀ। ਅਹ ਆਪਾਂ ਕਿਸੇ ਤੋਂ ਮਾਫੀ ਨਾ ਮੰਗ ਸਕਦੇ ਆ, ਆਪਾਂ ਰੱਬ ਤੋਂ ਮਾਫੀ ਮੰਗ ਸਕਦੇ, ਕਿਉਂਕਿ ਉਹ ਜੇ ਗੁਨਾਹ ਕੀਤੇ ਤਾਂ ਅਸੀਂ ਹਜ਼ਾਰਾਂ ਲੱਖਾਂ ਵਾਰੀ ਅਸੀਂ ਮਾਫੀ ਮੰਗ ਸਕਦੇ ਆ, ਪਰ ਜੇ ਕਵੇ ਮਨਪ੍ਰੀਤ ਤੋਂ ਮਾਫੀ, ਇਹ ਕਦੀ ਹੋ ਹੀ ਨਹੀਂ ਸਕਦਾ। ਅਹ ਕੋਈ ਗੱਲ ਨਹੀਂ, ਪਰਚਾ ਕਰਾਤਾ, ਵਧੀਆ ਗੱਲ ਹੈ ਪੁੱਤ, ਕੋਈ ਗੱਲ ਨਹੀਂ, ਕਰਾਓ ਹੋਰ ਭਲਾ ਦੀ ਚਾਰ ਪੰਜ ਹੋਰ ਪਾ ਦਿਓ ਪਰਚੇ, ਕੋਈ ਨਹੀਂ। ਅਸੀਂ ਰਾਜੀ ਬਾਜੀ ਆ, ਖੁਸ਼ ਆ। ਜਿੱਦਾਂ ਤੂੰ ਸਾਨੂੰ ਅਹ, ਸਾਡੇ ਤੇ ਐਲੀਗੇਸ਼ਨ ਲਾਤੇ ਝੂਠੀਆਂ ਗੱਲਾਂ ਕਰਕੇ, ਤੁਸੀਂ ਤਾਂ ਮਿੰਟ 'ਚ ਇੱਕ ਮਿੰਟ ਤੋਂ ਪਹਿਲਾਂ ਆਪਣਾ ਲਾਈਵ ਹੋ ਕੇ ਪਾ ਦਿੰਦੇ, ਕਿਉਂਕਿ ਅਸੀਂ ਉੱਨੀ ਤਰੀਕ ਤੋਂ ਅਸੀਂ ਬਿਲਕੁਲ ਲਾਈਵ ਨਹੀਂ ਪਾਇਆ, ਤੇਰੇ ਖਿਲਾਫ ਇੱਕ ਸ਼ਬਦ ਨਹੀਂ ਅਸੀਂ ਬੋਲੇ। ਚਲੋ ਅਸੀਂ ਕਿਹਾ ਜੋ ਵੀ ਹੈ ਠੀਕ ਹੈ, ਚਲੋ ਅਸੀਂ ਇਸ ਗੱਲ ਦਾ ਬਿ- ਬਿਲਕੁਲ ਇਤਰਾਜ਼ ਨਹੀਂ ਕੀਤਾ ਜੋ ਵੀ ਤੁਸੀਂ ਬੋਲਿਆ ਲਾਈਵ ਆ ਕੇ, ਉਹ ਇਦਾਂ, ਉਹ ਬੀਬੀ ਇਦਾਂ, ਉਹਦੇ ਪਖੰਡ ਹੁੰਦੇ ਆ। ਮੇਰੀ ਸੋਸ਼ਲ ਮੀਡੀਆ ਤੇ ਇੰਨੀਆਂ ਵੀਡੀਓ ਲਿਆ ਲਿਆ ਕੇ, ਮੇਰੀਆਂ ਪਰਸਨਲ ਵੀਡੀਓ ਲਿਆ ਲਿਆ ਕੇ ਜਿਹੜਾ ਤੁਸੀਂ ਕੀਤਾ, ਮੈਂ ਇੱਕ ਇੱਕ ਚੀਜ਼ ਦਾ ਸਬੂਤ ਲੈਣਾ ਤੁਹਾਡੇ ਤੋਂ, ਇੱਕ ਇੱਕ ਚੀਜ਼ ਬਿਠਾ ਕੇ ਪੁੱਛਣੀ ਵੀ ਆਹ ਕਿਉਂ, ਕਿਉਂਕਿ ਬਿਆਨ ਸਿਰਫ ਤੁਹਾਡੇ ਹੋਏ ਆ, ਮੇਰੇ ਨਹੀਂ ਹਜੇ ਹੋਏ। ਮੇਰੇ ਵੀ ਬਿਆਨ ਹੋਣਗੇ, ਅਹ ਪ੍ਰਸ਼ਾਸਨ ਮੇਰੇ ਵੀ ਬਿਆਨ ਲਊਗਾ, ਕੋਈ ਗੱਲ ਨਹੀਂ। ਤੇਰੇ ਬਿਆਨਾਂ ਤੇ ਤੇਰਾ ਪਰਚਾ ਹੋ ਗਿਆ, ਕੋਈ ਗੱਲ ਨਹੀਂ। ਬਾਕੀ ਜਿਹੜੇ ਮੇਰੇ ਬਿਆਨ ਹੋਣੇ ਆ, ਮੈਂ ਚੀਜ਼ਾਂ ਲੈ ਕੇ ਆਉਣੀਆਂ ਸਾਹਮਣੇ, ਉਹ ਵੀ ਉਹ ਵੀ ਜ਼ਰੂਰੀ ਆ। ਤੇ ਬਾਬਾ ਜੀ, ਬਹੁਤ ਸੋਹਣੀ ਗੱਲਬਾਤ ਆ, ਵਧੀਆ, ਕਿਉਂਕਿ ਤੁਸੀਂ ਤਾਂ ਹੁਣ ਇਹ ਮੁੱਦਾ ਹੀ ਮਿਟਾ ਦਿੱਤਾ ਵੀ ਪੀਰਾਂ ਫਕੀਰਾਂ ਨੂੰ ਮੰਨ ਹੀ ਨਹੀਂ ਸਕਦੇ। ਚਲੋ ਅਹ ਸਾਡੇ ਵਰਗੇ ਕਈ ਭੈਣ ਭਾਈਆਂ ਤੇ ਤੁਸੀਂ ਕਾਨੂੰਨੀ ਕਾਰਵਾਈ ਕਰੋਗੇ, ਕਿਉਂਕਿ ਤੁਹਾਡੇ ਹੱਥ ਵਿੱਚ ਕਾਨੂੰਨ ਆ, ਤੁਹਾਡੇ ਹੱਥ ਵਿੱਚ ਕਾਨੂੰਨ ਆ ਬਾਬਾ ਜੀ, ਕੋਈ ਗੱਲ ਨਹੀਂ, ਤੁਸੀਂ ਕਰਾ ਸਕਦੇ ਹੋ। ਅਹ ਦੇਖੋ ਜੀ, ਫਕੀਰਾਂ ਨੇ ਤਾਂ ਨਾ ਤਾਂ ਬੰਦਗੀ ਛੱਡਣੀ ਆ, ਨਾ ਦਰਬਾਰ ਛੱਡਣਾ।
ਮੈਂ ਅੱਜ ਵੀਰਵਾਰ ਦੇ ਦਿਨ ਮੈਂ ਅੱਜ ਵੀ ਕਹਿੰਦੀ ਆ ਕਿ ਝੰਡੇ ਉਹਨਾਂ ਦੇ ਹਮੇਸ਼ਾ ਉੱਚੇ ਰਹਿਣਗੇ, ਉਹਨਾਂ ਦੀ ਸ਼ਾਨ ਉੱਚੀ ਰਹੂਗੀ ਮੇਰੇ ਪੀਰ ਦੀ। ਅਹ ਕੋਈ ਗੱਲ ਨਹੀਂ, ਪਰਚਾ ਪੈ ਗਿਆ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਨਾ ਮੈਨੂੰ ਕਿਸੇ ਗੱਲ ਦਾ ਅਫਸੋਸ ਹੈ।
ਮਾੜਾ ਦੱਸਿਆ ਨਾ ਵੀ ਸਿਫਾਰਸ਼ਾਂ ਦੇ ਨੇ।
ਤੇ ਬਾਕੀ ਕੱਲ ਸਾਨੂੰ ਬਹੁਤ ਫੋਨ ਆਏ ਕਿ ਰਾਜੀਨਾਮਾ ਕਰੋ, ਮਾਫੀ ਮੰਗ ਲਓ, ਕੋਈ ਗੱਲ ਨਹੀਂ ਜੀ, ਲਾਈਵ ਹੋ ਕੇ ਮਾਫੀ ਮੰਗੀ ਜਾਵੇ। ਦੇਖੋ ਜੀ, ਮਾਫੀ ਕਿਸ ਗੱਲ ਦੀ? ਜੇ ਕੋਈ ਅਸੀਂ ਗੁਨਾਹ ਕੀਤਾ ਹੋਊਗਾ ਤਾਂ ਅਸੀਂ ਮਾਫੀ ਮੰਗਾਂਗੇ। ਅਸੀਂ ਤਾਂ ਹਰ ਆਪਣੇ ਸਵਾਲ ਦਾ ਜਵਾਬ ਇਹਨਾਂ ਤੋਂ ਪੁੱਛਿਆ ਸੀਗਾ, ਪਰ ਇਹਨਾਂ ਨੇ ਕਿਹਾ ਬੀਬੀ ਨੂੰ ਅਸੀਂ ਸਵਾਲ ਪੁੱਛੇ ਨੂੰ ਸਵਾਲ ਨਹੀਂ ਆਏ। ਤੁਸੀਂ ਸਵਾਲ ਵੀ ਕਿਹੜੇ ਪੁੱਛੇ ਸੀ ਮੈਨੂੰ ਬਾਬਾ ਜੀ? ਤੁਸੀਂ ਤਾਂ ਸਵਾਲ ਸਿਰਫ ਇਹੀ ਪੁੱਛੇ ਵੀ ਤੁਹਾਡੇ ਤੁਹਾਨੂੰ ਐਦਾਂ ਐਦਾਂ ਦੇਖਣ ਨਾਲ ਕੀ ਨਜ਼ਰ ਆਉਂਦਾ, ਪੀਰ ਨਜ਼ਰ ਆਉਂਦਾ। ਹਾਂ, ਸਾਨੂੰ ਪੀਰ ਨਜ਼ਰ ਆਉਂਦੇ ਆ, ਸਾਨੂੰ ਤਾਂ ਹਰ ਕਿਸੇ ਇਨਸਾਨ 'ਚ ਪੀਰ ਨਜ਼ਰ ਆਉਂਦੇ ਆ, ਸਾਨੂੰ ਕਣ ਕਣ ਦੇ ਵਿੱਚ ਪੀਰ ਨਜ਼ਰ ਆਉਂਦੇ ਆ, ਸਾਨੂੰ ਅਹ, ਗਰੀਬ 'ਚੋਂ ਰ- ਰੱਬ ਦਿਸਦਾ, ਹਰ ਪਾਸੇ ਰੱਬ ਦਿਸਦਾ ਸਾਨੂੰ ਤਾਂ। ਅਸੀਂ ਤਾਂ ਕਿਸੇ ਨੇ ਬੇਨਿਆਈ ਕਰ ਨਹੀਂ ਸਕਦੇ, ਪਰ ਤੁਸੀਂ ਹਰ ਹਰ ਤ- ਹ- ਰੱਬ ਨੂੰ ਮੰਨਣ ਵਾਲੇ ਤੇ ਕਾਨੂੰਨੀ ਤੌਰ ਤੇ ਕਾਰਵਾਈ ਕਰ ਰਹੇ ਹੋ।
ਪਰ ਤੈਨੂੰ ਨਹੀਂ ਦਿਸਦਾ।
ਕਰੋ ਤੁਸੀਂ ਬਾਬਾ ਜੀ, ਤੁਹਾਨੂੰ ਖੁੱਲੀ ਛੁੱਟੀ ਆ। ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਕਾਨੂੰਨੀ ਰੂਪ ਤੇ ਤੁਸੀਂ ਕਾਰਵਾਈ ਕਰਨੀ, ਖੁੱਲੀ ਛੁੱਟੀ ਆ ਤੁਹਾਨੂੰ। ਨਵਨੀਤ ਕੌਰ ਬੀਬੀ ਵੱਲੋਂ ਨਾ ਖੁੱਲੀ ਛੁੱਟੀ ਆ। ਤੁਸੀਂ ਪਰਚਾ ਕਰਵਾ ਤਾਂ ਬਹੁਤ ਸੋਹਣੀ ਗੱਲਬਾਤ ਹੈ, ਕਿਉਂਕਿ ਮੈਂ ਸਲੂਟ ਕਰਦੀ ਆ ਇੱਕ ਜਨਾਨੀ ਦੇ ਪਰਚਾ ਕਰਵਾ ਤਾਂ ਵਾਹ ਵਾਹ ਵੀ ਵਾਹ, ਕਿਆ ਸ਼ਾਨ ਹੈ। ਦੇਖੋ ਜੀ, ਅਸੀਂ ਵੀ ਬੜਾ ਕੁਝ ਕਹਿ ਸਕਦੇ ਸੀ ਲਾਈਵ ਹੋ ਕੇ, ਪਰ ਅਸੀਂ ਨਹੀਂ ਕਹਿਣਾ ਚਾਹੁੰਦੇ ਸੀਗੇ। ਅਸੀਂ ਤਾਂ ਅਹ, ਜਿਹੜੀ ਚੀਜ਼ ਮੈਨੂੰ ਬਹੁਤ ਪਹਿਲਾਂ ਕਰਨੀ ਚਾਹੀਦੀ ਸੀਗੀ, ਬਹੁਤ ਪਹਿਲਾਂ ਮੈਨੂੰ ਇਹ ਦਰਖਾਸਤ ਬਹੁਤ ਪਹਿਲਾਂ ਦੇਣੀ ਚਾਹੀਦੀ ਸੀ, ਕਾਨੂੰਨ ਦਾ ਬਹੁਤ ਪਹਿਲਾਂ ਸਹਾਰਾ ਲੈਣਾ ਚਾਹੀਦਾ ਸੀ, ਮੈਂ ਨਹੀਂ ਲਿਆ, ਕਿਉਂਕਿ ਮੈਂ ਕਹਿੰਦੀ ਸੀ ਫਿਰ ਵੀ ਸਾਡਾ ਭੈਣ ਭਾਈ ਹੈ, ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਗਲਤ ਗੱਲ ਹੈ। ਮੈਂ ਕਿਸੇ ਨੂੰ ਦਰਖਾਸਤ ਦੇਣ ਦੀ ਹਜੇ ਇਜਾਜ਼ਤ ਨਹੀਂ ਦਿੱਤੀ ਸੀ ਉਹਨਾਂ ਨੂੰ, ਜਿਨ੍ਹਾਂ ਜਿਨ੍ਹਾਂ ਨਾਲ ਤੁਸੀਂ ਇਹ ਚੀਜ਼ਾਂ ਕਰਕੇ ਆਏ ਹੋ। ਮੈਂ ਕਿਹਾ ਨਹੀਂ, ਫਿਰ ਕੀ ਆ, ਅਸੀਂ ਆਪਾਂ ਭੈਣ ਭਾਈ ਆ, ਕੋਈ ਗੱਲ ਨਹੀਂ। ਪਰ ਤੁਸੀਂ ਚਲੋ ਜੋ ਵੀ ਕੀਤਾ ਬਹੁਤ ਵਧੀਆ ਕੀਤਾ ਬਾਬਾ ਜੀ।
ਫਿਰ ਬੰਦੇ ਵੀ ਪਾਉਣੇ ਸੀਗੇ ਉੱਥੇ।
ਅਹ, ਤੇ ਬਾਕੀ ਮਾਲਕ ਤੁਹਾਨੂੰ ਹੋਰ ਤਰੱਕੀ ਬਖਸ਼ੇ ਦਾਤਾ ਜੀ ਸੱਚੀ ਸਰਕਾਰ।
ਆਹ ਗੱਲ ਕਰਦਾ।
ਤੁਸੀਂ ਚਲੋ ਬਹੁਤ ਕੱਲ ਦੇ ਫੋਨ ਕਰਵਾਏ ਅਹ, ਕਿ ਮਾਫੀ ਮੰਗ ਲਾ ਬੀਬੀ ਨੂੰ, ਕਹਿ ਲਾਈਵ ਹੋ ਕੇ ਮਾਫੀ ਮੰਗੇ। ਇਹ ਬੀ- ਬੀਬੀ ਦੀ ਧੌਣ ਚ ਕਿੱਲਾ, ਬਾਬਾ ਜੀ ਸਾਡੀ ਧੌਣ ਚ ਕੋਈ ਕਿੱਲਾ ਨਾ ਕੋਈ ਕੋਈ ਕੱਢ ਸਕਦਾ ਤੇ ਨਾ ਕੋਈ ਪਾ ਸਕਦਾ, ਕਿਉਂਕਿ ਬੀਬੀ ਨੇ ਡਰ ਭੈ ਖੋਲ ਕੇ ਆਪਣੇ ਅ, ਡਰ ਭੈ ਕੱਢ ਕੇ ਲਾਈਵ ਹੋ ਕੇ ਤੁਹਾਨੂੰ ਹਰ ਚੀਜ਼ ਦਾ ਸਵਾਲ ਦਾ ਪੁੱਛਿਆ ਸੀ, ਨਾ ਕਿ ਤੁਹਾਨੂੰ ਗਲਤ ਲਫ਼ਜ਼ ਬੋਲਿਆ। ਮੈਂ ਮੇਰੀਆਂ ਜਿੰਨੀਆਂ ਵੀ ਵੀਡੀਓ ਮੈਂ ਪ੍ਰਸ਼ਾਸਨ ਦੇ ਮੂਹਰੇ ਰੱਖਣੀਆਂ ਕਿ ਮੈਂ ਕੋਈ ਲਫ਼ਜ਼ ਇਹਨਾਂ ਨੂੰ ਗਲਤ ਬੋਲਿਆ ਹੋਊਗਾ ਤੇ ਮੈਂ ਸਜ਼ਾਦਾਰ ਹੋਊਂਗੀ, ਪਰ ਮੈਂ ਤੁਹਾਨੂੰ ਕਦੀ ਵੀ ਮਾੜਾ ਸ਼ਬਦ ਨਹੀਂ ਬੋਲਿਆ। ਤੁਸੀਂ ਲਾਈਵ ਹੋ ਕੇ ਬਾਰ-ਬਾਰ ਇਹ ਕਹਿੰਦੇ ਸੀ ਮਾੜੇ ਸ਼ਬਦ ਬੋਲਦੀ ਹੈ, ਘਟੀਆ ਬੋਲਦੀ ਹੈ, ਐਦਾਂ ਬੋਲਦੀ ਹੈ। ਨਹੀਂ ਬਾਬਾ ਜੀ, ਸਾਨੂੰ ਵੀ ਬੜਾ ਦੁੱਖ ਸੀ ਸਾਡੇ ਨਾਲ ਜੋ ਜੋ ਤੁਸੀਂ ਕੀਤਾ ਸੋਸ਼ਲ ਮੀਡੀਆ ਤੇ ਲਿਆ ਕੇ, ਸਾਨੂੰ ਵੀ ਬੜਾ ਦੁੱਖ ਸੀ। ਅਸੀਂ ਹਰ ਚੀਜ਼ ਦਾ ਸਬੂਤ ਲੈਣਾ ਹੈ ਤੁਹਾਡੇ ਤੋਂ। ਤੇ ਹਜੇ ਚਲੋ ਤੁਸੀਂ ਤਾਂ ਆਪਣੇ ਬਿਆਨਾਂ ਤੇ ਸਾਡੇ ਤੇ ਪਰਚਾ ਲਿਆਂਦਾ, ਹੁਣ ਸਾਡੇ ਬਿਆਨਾਂ ਤੇ ਤੁਸੀਂ ਦੇਖ ਲਿਓ ਫਿਰ ਕੀ ਬਣਦਾ। ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਵੇ। ਜਿੰਨੇ ਵੀ ਲਾਈਵ 'ਚ ਜੁੜੇ, ਮਾਲਕ ਉਹਨਾਂ ਨੂੰ ਤਰੱਕੀਆਂ ਬਖਸ਼ੇ। ਦਾਤਾ ਜੀ, ਵੀਰਵਾਰ ਦਾ ਦਿਨ ਆ, ਸੱਚੀ ਸਰਕਾਰ ਦਾ ਦਿਨ ਆ, ਤੇ ਜਿਉਂਦੇ ਵਸਦੇ ਰਹੋ, ਭਲਾ ਹੋਵੇ, ਭਲਾ।